ਚਲੋ ਜੀ, ਬਹਿ ਜਾ, ਬਹਿ ਜਾ, ਬਹਿ ਜਾ ਕਰਤੀ ਪੰਜਾਬ ਦੀਆਂ ਕੁੜੀਆਂ ਤੇ ਬੀਬੀਆਂ ਖੁਸ਼ ਕਰਤੀਆਂ Matushree Dastar ਨੇ। ਹੁਣ ਤੁਹਾਡੇ ਕੋਲ ਅਸੀਂ 500 ਨਹੀਂ ਲੈਣਾ, 600 ਨਹੀਂ ਲੈਣਾ, 700 ਨਹੀਂ ਲੈਣਾ, 5-500 ਵਾਲੇ, 6-600 ਵਾਲੇ ਸੂਟ ਕਰਤੇ 250, 250, 250।
350 ਦੇ ਵਿੱਚ ਕੈਮਰਿਕ ਦੇ ਸੂਟ ਆ ਗਏ ਆਲ ਓਵਰ ਦੇ 5-5 ਮੀਟਰ, 350, 350, ਰੰਗ ਜਿੰਨੇ ਮਰਜੀ।
ਜਿਹੜੇ ਬਾਜ਼ਾਰਾਂ ਦੇ ਵਿੱਚ 8-800 ਰੁਪਈਆ ਮੰਗਦੇ, 9-900 ਰੁਪਈਆ ਮੰਗਦੇ, ਲੈ ਜਾਓ 400, 400, 4-400 ਦੇ ਵਿੱਚ ਕਰਤੇ ਆ ਸਭ ਤੋਂ ਵੱਡੀ ਸੇਲ।
ਚੱਕੋ ਜੀ ਡਿਜੀਟਲ ਸੂਟ ਬਾਜ਼ਾਰ 'ਚ 1000 1200 ਤੋਂ ਘੱਟ ਨਹੀਂ, ਇੱਥੇ ਕਰਤਾ 500 ਰੁਪਏ। ਡਿਜੀਟਲ ਸੂਟ ਦੇ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਰੰਗ ਜਿੰਨੇ ਮਰਜ਼ੀ ਲੈ ਲਓ, 500, 500, 500।
ਆ ਚੱਕੋ ਜੀ, ਬਾਜ਼ਾਰ ਦੇ ਵਿੱਚ ਮਿਲਦਾ 1300 ਰੁਪਏ ਦਾ ਇੱਕ ਸੂਟ, ਇੱਥੇ ਦਵਾਂਗੇ 1300 ਦੇ ਦੋ। ਜੀ।
ਆ ਚੱਕੋ ਜੀ ਦੁਪੱਟੇ ਵਾਲੇ ਸੂਟ 5-500 ਰੁਪਏ, 5-500 ਰੁਪਏ। ਦੁਪੱਟੇ ਦਾ ਨਾਂ ਲਿਖੋ ਜੀ, ਦੁਪੱਟਾ ਕਿੰਨਾ ਸ਼ਾਨਦਾਰ ਲੱਗਿਆ। ਕਾਟਨ ਦਾ ਸੂਟ 500 ਰੁਪਏ, ਡਿਜ਼ਾਈਨ ਇੱਕ ਤੋਂ ਇੱਕ।
ਡਿਜ਼ਾਈਨਰ ਸੂਟ ਆ, ਰੰਗ ਬੜਾ ਸੋਹਣਾ ਹੈਗਾ। ਤੁਸੀਂ ਆਉਣ ਜਾਣ ਲਈ ਲੈਣਾ, ਤੁਸੀਂ ਵਾਂਢੇ ਜਾਣਾ, ਤੁਸੀਂ ਮਾਰਕੀਟ ਜਾਣਾ। ਦੇਖੋ ਕਿੰਨੀ ਸੋਹਣੀ ਕਢਾਈ ਕੱਢੀ ਆ, ਲਿਖ ਕੇ ਰੇਟ ਲਾਤਾ, ਪੜ੍ਹ ਲਓ ਰੇਟ ਕੀ ਆ। 650 ਰੁਪਏ ਦੇ ਵਿੱਚ ਅੰਕਲ ਓਮ Matushree Dastar Qadian ਚ। ਦੁਪੱਟਾ ਵੀ ਦੇਖੋ।
ਬਾਜ਼ਾਰ ਦਾ ਰੇਟ ਆ 1750 ਰੁਪਿਆ, Matushree ਦਾ 850 ਰੁਪਿਆ ਰੇਟ ਜੀ, 850 ਰੁਪਿਆ।
ਲਓ ਜੀ, ਬਹਿ ਜਾ, ਬਹਿ ਜਾ, ਬਹਿ ਜਾ ਕਰਤੀ ਪੰਜਾਬ ਦੀਆਂ ਕੁੜੀਆਂ ਤੇ ਬੀਬੀਆਂ ਖੁਸ਼ ਕਰਤੀਆਂ Matushree Dastar ਨੇ। ਹੁਣ ਤੁਹਾਡੇ ਕੋਲ ਅਸੀਂ 500 ਨਹੀਂ ਲੈਣਾ, 600 ਨਹੀਂ ਲੈਣਾ, 700 ਨਹੀਂ ਲੈਣਾ, 5-500 ਵਾਲੇ, 6-600 ਵਾਲੇ ਸੂਟ ਕਰਤੇ 250, 250, 250। ਆਹ ਤੁਸੀਂ ਚੈੱਕ ਕਰ ਲਓ, 250 ਦੇ ਵਿੱਚ ਕਾਟਨ ਦੇ ਸੂਟਾਂ ਦਾ ਬੇਸ਼ੁਮਾਰ ਵੈਰਾਈਟੀ ਆ ਚੁੱਕੀ ਆ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ ਤੁਸੀਂ ਆਪਣੇ ਪਾਉਣ ਲਈ ਕੱਪੜਾ ਲੈਣਾ, ਤੁਸੀਂ ਫੇਰੀ ਲਗਾ ਰਹੇ ਹੋ ਤਾਂ ਆ ਜਾਓ Matushree Dastar ਤੇ। 5-500, 7-700, 6-600 ਵਾਲੇ ਸੂਟ 250 ਚ ਲੈ ਜਾਓ ਜੀ, 250, 250। ਰੰਗ ਦੇਖੋ, ਡਿਜ਼ਾਈਨ ਦੇਖੋ, ਪ੍ਰਿੰਟ ਦੇਖੋ, ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ। 250 ਦੇ ਵਿੱਚ ਨਵੇਂ ਡਿਜ਼ਾਈਨ ਆ ਗਏ ਤੇ ਨਵੀਂ ਵੈਰਾਈਟੀ ਕਹਿੰਦੇ ਆ ਗਈ ਆ।
ਆ ਚੱਕੋ ਜੀ 350 ਦੇ ਵਿੱਚ ਕੈਮਰਿਕ ਦੇ ਸੂਟ ਆ ਗਏ ਆਲ ਓਵਰ ਦੇ 5-5 ਮੀਟਰ, 350, 350, ਰੰਗ ਜਿੰਨੇ ਮਰਜ਼ੀ ਰੰਗ ਲੈ ਲਓ, ਯੈਲੋ, ਗ੍ਰੀਨ, ਲਵੰਡਰ ਸ਼ੇਡ ਤੇ ਔਰੰਜ ਸ਼ੇਡ, ਰੰਗ ਨਵੇਂ ਨਵੇਂ। ਆ ਵੀ ਚੱਕੋ 350, ਡਿਜ਼ਾਈਨ ਇੱਕ ਤੋਂ ਇੱਕ, 350, 350, 350। ਡਿਜ਼ਾਈਨ ਮੈਂ ਕਹਿੰਦਾ ਭਰ ਭਰ ਕੇ ਆ ਗਏ ਕੈਮਰਿਕ ਕਾਟਨ ਦੇ। ਤੁਸੀਂ ਦੁਕਾਨਦਾਰ ਹੋ, ਤੁਸੀਂ ਕਿਸੇ ਪਿੰਡ 'ਚ ਛੋਟੀ ਦੁਕਾਨ ਆ, ਵੱਡੀ ਦੁਕਾਨ ਆ, ਆ ਜਾਓ ਹੁਣ 350 ਦੇ ਮੇਲੇ ਲਾਤੇ।
ਦੇਖੋ ਜੀ, ਜਿਹੜੇ ਬਾਜ਼ਾਰਾਂ ਦੇ ਵਿੱਚ 8-800 ਰੁਪਈਆ ਮੰਗਦੇ, 9-900 ਰੁਪਈਆ ਮੰਗਦੇ, ਲੈ ਜਾਓ 400, 400, 4-400 ਦੇ ਵਿੱਚ ਕਰਤੇ ਆ ਸਭ ਤੋਂ ਵੱਡੀ ਸੇਲ, ਸਭ ਤੋਂ ਧਮਾਕੇਦਾਰ ਸੇਲ ਲਾਤੀ Matushree Dastar Qadian ਤੇ। 5 ਦਿਨਾਂ ਦੇ ਵਿੱਚ ਵਿੱਚ ਆ ਜਾਓ, ਹਜ਼ਾਰਾਂ ਰੁਪਈਏ ਤੁਹਾਡੇ ਬਚਣੇ ਆ। ਕਾਟਨ ਦੇ ਸੂਟਾਂ ਤੇ ਬਹੁਤ ਤਕੜੀ ਸੇਲ ਲੱਗ ਗਈ ਆ, ਆ ਜਾਓ। 800, 900, 1000 ਵਾਲੇ ਸੂਟ ਲੈ ਜਾਓ 400, 400, 400।
ਆ ਚੱਕੋ ਜੀ ਡਿਜੀਟਲ ਸੂਟ ਬਾਜ਼ਾਰ 'ਚ 1000 1200 ਤੋਂ ਘੱਟ ਨਹੀਂ, ਇੱਥੇ ਕਰਤਾ 500 ਰੁਪਏ। ਡਿਜੀਟਲ ਸੂਟ ਦੇ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਰੰਗ ਜਿੰਨੇ ਮਰਜ਼ੀ ਲੈ ਲਓ, 500, 500, 500, 1000 ਰੁਪਏ ਦੇ ਦੋ, ਜਿੰਨਾ ਮਰਜ਼ੀ ਪਾ ਲਓ, ਜਿੰਨਾ ਮਰਜ਼ੀ ਹਿਲਾ ਲਓ। ਡਿਜੀਟਲ ਪ੍ਰਿੰਟ ਆ ਗਲੋਸੀ ਸਿਲਕ ਲਾਤੀ ਹੈ, ਪਿਓਰ ਮਸਲੀਨ ਦੇ ਸੂਟ ਆ ਗਏ ਆ। ਰੇਟ ਕਿੰਨਾ ਹੈ? 500, 500, 500।
ਆ ਚੱਕੋ ਜੀ, ਬਾਜ਼ਾਰ ਦੇ ਵਿੱਚ ਮਿਲਦਾ 1300 ਰੁਪਏ ਦਾ ਇੱਕ ਸੂਟ, ਇੱਥੇ ਦਵਾਂਗੇ 1300 ਦੇ ਦੋ, ਇੱਕ ਦੇ ਨਾਲ ਇੱਕ ਫ੍ਰੀ। 650 ਦੇ ਵਿੱਚ ਦੇਖੋ ਕੱਪੜੇ ਦੀ ਕੁਆਲਿਟੀ ਬਹੁਤ ਸੁਪਰ ਆ, ਮਲਾਈ ਵਰਗਾ ਕੱਪੜਾ ਆ, ਜਿਹੜੇ NRI ਕੱਪੜਾ ਪਾਉਂਦੇ ਆ। ਇਹ ਪਹਿਲਾ ਸੂਟ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਉਂਦੇ ਸੀ, ਜਿਹੜੀਆਂ ਚੀਜ਼ਾਂ ਹੁਣ ਕਾਦੀਆਂ ਨੂੰ ਦਵਾਂਗੇ। ਚੱਕੋ ਜੀ, 1300-1300 ਵਾਲੇ ਸੂਟ ਰੰਗ ਬਰੰਗੇ ਬਜ਼ੁਰਗਾਂ ਦੇ ਲਈ, ਮਿਡਲ ਲਈ, ਕੁੜੀਆਂ ਦੇ ਲਈ ਕਰਤੇ ਆ 650, 650, 650 ਦੇ ਵਿੱਚ ਲੈ ਜਾਓ ਜੀ।
ਆਹ ਚੱਕੋ ਜੀ ਦੁਪੱਟੇ ਵਾਲੇ ਸੂਟ 5-500 ਰੁਪਏ, 5-500 ਰੁਪਏ। ਦੁਪੱਟੇ ਦਾ ਨਾਂ ਲਿਖੋ ਜੀ, ਦੁਪੱਟਾ ਕਿੰਨਾ ਸ਼ਾਨਦਾਰ ਲੱਗਿਆ। ਕਾਟਨ ਦਾ ਸੂਟ 500 ਰੁਪਏ, ਡਿਜ਼ਾਈਨ ਇੱਕ ਤੋਂ ਇੱਕ। ਆ ਵੀ ਚੈੱਕ ਕਰੋ ਜੀ, ਕਿੰਨਾ ਪਿਆਰਾ ਡਿਜ਼ਾਈਨ ਹੈ। ਰੇਟ ਉੱਤੇ ਲਿਖ ਕੇ ਲਾਏ, ਕਿਤੋਂ ਪੁੱਛਣ ਦੀ ਲੋੜ ਨਹੀਂ ਹੈ। ਇੱਧਰ ਦੇਖੋ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਹੈ, ਧੱਕੇ ਖਾਣ ਦੀ ਲੋੜ ਨਹੀਂ ਬਾਜ਼ਾਰਾਂ 'ਚ। 500 ਰੁਪਏ ਦਾ ਦੁਪੱਟਾ ਸੂਟ ਦੇ ਰਿਹਾ ਜੀ, 500 ਰੁਪਏ ਦਾ।
ਆਹ ਦੇਖੋ ਜੀ, ਬੜਾ ਡਿਜ਼ਾਈਨਰ ਸੂਟ ਆ, ਰੰਗ ਬੜਾ ਸੋਹਣਾ ਹੈਗਾ। ਤੁਸੀਂ ਆਉਣ ਜਾਣ ਲਈ ਲੈਣਾ, ਤੁਸੀਂ ਵਾਂਢੇ ਜਾਣਾ, ਤੁਸੀਂ ਮਾਰਕੀਟ ਜਾਣਾ, ਦੇਖੋ ਕਿੰਨੀ ਸੋਹਣੀ ਕਢਾਈ ਕੱਢੀ ਆ। ਲਿਖ ਕੇ ਰੇਟ ਲਾਤਾ, ਪੜ੍ਹ ਲਓ ਰੇਟ ਕੀ ਆ। 650 ਰੁਪਏ ਦੇ ਵਿੱਚ ਅੰਕਲ ਓਮ Matushree Dastar Qadian ਚ। ਦੁਪੱਟਾ ਵੀ ਦੇਖੋ, ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ। 1500-1500 ਵਾਲੇ ਸੂਟ 650 ਦੇ ਵਿੱਚ ਕਰ ਦਿੱਤੇ ਆ।
ਆ ਚੱਕੋ ਜੀ ਲਵੰਡਰ ਸ਼ੇਡ ਦਾ ਸੂਟ, ਨਾਲ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਲੱਗਿਆ। ਬਾਜ਼ਾਰ ਦਾ ਰੇਟ ਆ 1750 ਰੁਪਿਆ, Matushree ਦਾ 850 ਰੁਪਿਆ ਰੇਟ ਜੀ, 850 ਰੁਪਿਆ।
ਆ ਵੀ ਤੁਸੀਂ ਚੈੱਕ ਕਰ ਲਓ, ਗਲੇ ਦੇ ਕੀਤਾ ਕੰਮ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ। ਆਹ ਦੇਖੋ ਬੜਾ ਸੋਹਣਾ ਕੱਪੜਾ, ਥਾਪੀਆਂ ਮਾਰ ਮਾਰ ਧੋ ਲਿਓ, ਕਹਿੰਦੇ ਥਾਪੀ ਟੁੱਟ ਜਾਣੀ, ਕੱਪੜੇ ਨੂੰ ਹੋਣਾ ਕੁਛ ਨਹੀਂ। ਰੇਟ ਕਿੰਨਾ ਇਹਦਾ? 1800, 1900, 2000? ਬਿਲਕੁਲ ਨਹੀਂ। ਸਾਡਾ ਰੇਟ ਹੈਗਾ ਇਹ 850, ਮਤਲਬ 850 ਦੇ ਵਿੱਚ ਸੂਟ ਲਿਆ ਤੇ ਆ ਵੀ ਦੇਖੋ ਬੜੇ ਸੋਹਣੇ ਕੁੜੀਆਂ ਚਿੜੀਆਂ ਵਾਲੇ ਰੰਗ। ਬਾਰ-ਬਾਰ ਕਹਿ ਰਹੇ ਆ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਕੱਪੜੇ ਦਾ, ਤੁਸੀਂ ਰੀਸੇਲਰ ਹੈਗੇ ਆ, ਤੁਹਾਡੀਆਂ ਪਿੰਡਾਂ 'ਚ ਛੋਟੀਆਂ ਦੁਕਾਨਾਂ ਆ, ਚਾਹੇ ਤੁਸੀਂ ਫੇਰੀ ਵਾਲੇ ਆ, ਆ ਜਾਓ, ਵੱਡੇ ਫਾਇਦੇ ਕਰਨੇ ਆ। 1800-1800 ਵਾਲੇ ਸੂਟ 850 ਦੇ ਵਿੱਚ, ਮਤਲਬ 9-900, 1000-1000 ਰੁਪਈਆ ਬਾਜ਼ਾਰ ਨਾਲੋਂ ਸਸਤਾ ਕਰਤਾ ਕੱਪੜਾ।
ਚਾਹੇ ਤੁਸੀਂ ਸਿੰਗਲ ਸੂਟ ਲੈਣਾ, ਚਾਹੇ ਸੈੱਟ ਵਾਈ ਲੈਣਾ, ਚਾਹੇ ਛੋਟੀ ਦੁਕਾਨ ਵੱਡੀ ਦੁਕਾਨ, ਭਲਾ ਤੁਸੀਂ ਆਪ ਘਰ ਵਾਸਤੇ ਲੈਣਾ, ਇੱਕ ਸੂਟ ਵੀ ਦਵਾਂਗੇ, 100 ਸੂਟ ਵੀ ਦਵਾਂਗੇ, ਰੇਟ ਉਹੀ ਲਵਾਂਗੇ ਜੋ ਉੱਤੇ ਲਿਖਿਆ ਵਾ। ਚੈੱਕ ਕਰ ਲਓ ਜੀ, ਰੇਟ ਸਾਡੇ ਮਾਰਕੀਟ ਨਾਲੋਂ ਜਮਾਂ ਹੀ ਅੱਧੇ ਆ।
ਦੇਖੋ ਜੀ, ਰਿਕਾਰਡ ਤੋੜ ਦਿੱਤੇ ਆ। 5-5 ਰੁਪਏ, 10-10 ਰੁਪਏ ਦੇ ਮਾਰਜਨ ਦੇ ਨਾਲ ਸੂਟ Matushree Dastar Qadian 'ਚ ਵਿਕ ਰਹੇ ਆ। ਦੇਖੋ ਬਜ਼ੁਰਗਾਂ ਦੇ ਲਈ ਬਹੁਤ ਸੋਹਣੇ ਕੱਪੜੇ, ਤੁਸੀਂ ਆਪਣੀਆਂ ਦਾਦੀਆਂ, ਨਾਨੀਆਂ, ਭੂਆ, ਮਾਸੀਆਂ ਨੂੰ ਖੁਸ਼ ਕਰ ਦਿਓ। ਬਾਜ਼ਾਰ ਨਾਲੋਂ 1500-1500, 1200-1200 ਰੁਪਈਆ ਇੱਕ ਸੂਟ ਪਿੱਛੇ ਰੇਟ ਘੱਟ ਕਰਤਾ। ਆ ਜਾਓ, ਨਜ਼ਾਰੇ ਪੂਰੇ ਦੇਵਾਂਗੇ ਤੁਹਾਨੂੰ। ਆਹ ਦੇਖੋ ਚੀਜ਼ਾਂ ਚੈੱਕ ਕਰ ਲਓ, ਬੁਟੀਕਾਂ ਵਾਲੇ ਸੂਟ ਵੀ ਲਿਆਤੇ ਆ ਜੀ।
ਦੇਖੋ ਜੀ, ਮਹਿੰਗਾਈ ਦੀ ਗਰਮੀ ਦਾ ਤੁਹਾਨੂੰ ਲੱਗਣ ਨਹੀਂ ਦੇਣੀ ਇਸ ਵਾਰ Matushree ਨੇ। ਗਰਮੀਆਂ ਦੇ ਤੋਹਫੇ ਲੈ ਕੇ ਆ ਗਏ ਆ, ਠੰਡੇ ਠੰਡੇ ਠਾਰ ਠਾਰ ਸੂਟ ਲੈ ਕੇ ਆ ਗਏ ਆ ਜੀ। ਨਜ਼ਾਰੇ ਰੇਟਾਂ ਦੇ ਵਿੱਚ ਵੀ ਆਉਣਗੇ ਤੇ ਚੀਜ਼ਾਂ ਵੀ ਵੱਖਰੀਆਂ ਮਿਲਣਗੀਆਂ। ਵਾਈਟ ਧਾਗੇ ਦਾ ਕੰਮ ਹੈ, ਪਿਓਰ ਗੀਜ਼ਾ ਕਾਟਨ ਲੱਗੀ, ਪਿਓਰ ਗੀਜ਼ਾ। ਆ ਚੈੱਕ ਕਰੋ ਜੀ।
ਆਹ ਦੇਖੋ ਜੀ, ਆਹ ਵੀ ਚੈੱਕ ਕਰ ਲਓ। ਮਤਲਬ ਸਾਡੇ ਕੋਲ 200, 400, 500, 700, 800 ਤੋਂ ਲੈ ਕੇ 2-2000, 25-2500 ਦੇ ਵਿੱਚ ਟੌਪ ਟੌਪ ਦੀਆਂ ਵੈਰਾਈਟੀਆਂ ਗਈਆਂ। ਜਿਹੜੇ 45 4500, 4-4000 ਦੇ ਸਾਡੇ ਕੋਲ ਮਿਲਣੇ ਆ 1800, 2000, 25 2500 ਦੇ ਵਿੱਚ ਬਹੁਤ ਸਾਰੀ ਵੈਰਾਈਟੀ ਆ ਚੁੱਕੀ ਆ। ਛੇਤੀ ਪਹੁੰਚੋ Matushree Dastar Qadian ਸ਼ਹਿਰ, ਨੰਬਰ ਸਕਰੀਨ ਤੇ ਆ। ਵਾਰ-ਵਾਰ ਕਹਿਣਾ, ਜੇ ਤੁਸੀਂ ਕੱਪੜੇ ਦਾ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਆ, ਤੁਹਾਡੀਆਂ ਪਿੰਡਾਂ 'ਚ ਦੁਕਾਨਾਂ, ਤੁਸੀਂ ਫੇਰੀ ਲਗਾ ਰਹੇ ਹੋ ਜਾਂ ਤੁਸੀਂ ਆਪਣੇ ਪਾਉਣ ਲਈ ਕੱਪੜਾ ਲੈਣਾ, ਬਹੁਤ ਵੱਡਾ ਸੇਲ ਧਮਾਕਾ। 5 ਦਿਨ ਤੁਹਾਡੇ ਕੋਲ ਆ, 5 ਦਿਨਾਂ ਦੇ ਵਿੱਚ ਵਿੱਚ ਆ ਜਾਓ, ਬਹੁਤ ਵੱਡਾ ਫਾਇਦਾ ਕਰਕੇ ਭੇਜਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.